ਨਵਾਵਾਂ ਮੈਂ। ਦਰਦਾਂ ਭਰੀ ਇੱਕ ਚਿੱਠੀ ਲਿਖ ਕੇ ਵੱਲ ਤੁਸਾਂ ਦੇ ਪਾਵਾਂ ਮੈਂ। ਦਰਦਾਂ ਭਰੀ ਇੱਕ ਚਿੱਠੀ ਲਿਖ ਕੇ ਵੱਲ ਤੁਸਾਂ ਦੇ ਪਾਵਾਂ ਮੈਂ। ਤੀਰ ਜੁਦਾਈਆਂ ਵਾਲੇ ਸੁਆਮੀ, ਤੀਰ ਜੁਦਾਈਆਂ ਵਾਲੇ ਸੁਆਮੀ, ਹੁਣ ਨਾ ਜਾਣ ਸਹਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖਸ਼ੋ ਦਰਸ਼ ਦੀਦਾਰੇ। ਪਾਵੋ ਮੁੜ ਵਤਨਾਂ ਨੂੰ ਫੇਰਾ, ਰਾਵਾਂ ਤੱਕਦੇ ਸਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ।
ਤੂੰ ਏ ਮਾਲਕ ਮਨ ਮਰਜ਼ੀ ਦਾ, ਪੇਸ਼ ਅਸਾਂ ਦੀ ਚੱਲਦੀ ਨਾ। ਦਰਦ ਵਿਛੋੜੇ ਵਾਲਾ ਮੇਰੀ ਜਿੰਦ ਨਿਮਾਣੀ ਝੱਲਦੀ ਨਾ। ਦਰਦ ਵਿਛੋੜੇ ਵਾਲਾ ਮੇਰੀ ਜਿੰਦ ਨਿਮਾਣੀ ਝੱਲਦੀ ਨਾ। ਛੱਡ ਕੈਨੇਡਾ ਆ ਜੋ ਇੰਡੀਆ, ਦਿਲ ਆਵਾਜ਼ਾਂ ਮਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖਸ਼ੋ ਦਰਸ਼ ਦੀਦਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖਸ਼ੋ ਆਣ ਦੀਦਾਰੇ।
ਓ ਨੈਣਾਂ ਵਿੱਚ ਤਸਵੀਰ ਤੇਰੀ ਨੂੰ ਝੱਲ ਪਲਕਾਂ ਦੀ ਝੱਲਾਂ ਮੈਂ। ਜਿੱਦਣ ਦੇ ਤੁਸੀਂ ਗਏ ਕੈਨੇਡਾ, ਰਹਿ ਗਿਆ ਜਾਣੀ ਕੱਲਾ ਮੈਂ। ਜਿੱਦਣ ਦੇ ਤੁਸੀਂ ਗਏ ਕੈਨੇਡਾ, ਰਹਿ ਗਿਆ ਜਾਣੀ ਕੱਲਾ ਮੈਂ। ਮਾਰ ਮਾਰ ਕੇ ਕੰਧਾਂ ਤੇ ਲੀਕਾਂ, ਮਾਰ ਮਾਰ ਕੇ ਕੰਧਾਂ ਤੇ ਲੀਕਾਂ, ਪੋਟੇ ਕੱਸ ਗਏ ਸਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖਸ਼ੋ ਆਣ ਦੀਦਾਰੇ।
ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ।
ਬਿਨ ਪਿਆਰੇ ਦੇ ਖਾਣਾ ਪੀਣਾ ਪਹਿਨਣ ਚੰਗਾ ਲੱਗਦਾ ਨਾ। ਬਾਗ ਬਗੀਚਾ ਬਿਨ ਮਾਲੀ ਦੇ ਕਹਿਣ ਕਦੇ ਵੀ ਸਜਦਾ ਨਾ। ਬਾਗ ਬਗੀਚਾ ਬਿਨ ਮਾਲੀ ਦੇ ਕਹਿਣ ਕਦੇ ਵੀ ਸਜਦਾ ਨਾ। ਯਾਰਾਂ ਨਾਲ ਬਹਾਰਾਂ ਜੱਗ ਤੇ, ਕੀ ਜੀਣਾ ਬਿਨ ਪਿਆਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਆਣ ਦੀਦਾਰੇ।
ਉਹ ਦਿਨ ਨੂੰ ਆਉਂਦਾ ਚੈਨ ਨਹੀਂ ਹੈ, ਜਿੰਦ ਤੜਫਦੀ ਰਹਿੰਦੀ ਐ। ਰਾਤੀਂ ਆਉਂਦੀ ਨੀਂਦ ਨਾ ਨੈਣੀਂ, ਯਾਦ ਰੜਕਦੀ ਰਹਿੰਦੀ ਐ। ਰਾਤੀਂ ਆਉਂਦੀ ਨੀਂਦ ਨਾ ਨੈਣੀਂ, ਯਾਦ ਰੜਕਦੀ ਰਹਿੰਦੀ ਐ। ਜ਼ਖਮ ਜੁਦਾਈਆਂ ਵਾਲੇ ਅੱਲੇ, ਜ਼ਖਮ ਜੁਦਾਈਆਂ ਵਾਲੇ ਅੱਲੇ, ਮਲਮਾਂ ਲਾ ਲਾ ਹਾਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਆਣ ਦੀਦਾਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ।
ਪੁੰਨਿਆ ਮੱਸਿਆ ਸਤਸੰਗ ਦੇ ਲਈ ਸੰਗਤਾਂ ਓਵੇਂ ਆਉਂਦੀਆਂ ਨੇ। ਚੰਨ ਪੁੰਨਿਆ ਦਾ ਦਿਸਦਾ ਨੀ ਜਦ ਚਕੋਰਾਂ ਨੈਣ ਨਾ ਪਾਉਂਦੀਆਂ ਨੇ। ਚੰਨ ਪੁੰਨਿਆ ਦਾ ਦਿਸਦਾ ਨੀ ਜਦ ਚਕੋਰਾਂ ਚੈਨ ਨਾ ਪਾਉਂਦੀਆਂ ਨੇ। ਦੀਦ ਤੇਰੀ ਦੇ ਪਿਆਸੇ ਸੁਆਮੀ ਸੇਵਾਦਾਰ ਨੇ ਸਾਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ। ਧੰਨ-ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਆਣ ਦੀਦਾਰੇ।
ਸੁਆਮੀ ਪਰਮ ਜੋਤ ਜੀ ਵੀ ਹੁਣ ਦਰਸ਼ ਤੁਸਾਂ ਦਾ ਚਾਹੁੰਦੇ ਨੇ। ਨਾਮ ਜਪਾ ਕੇ ਸਤਸੰਗ ਲਾ ਕੇ ਸਭ ਦਾ ਧੀਰ ਧਰਾਉਂਦੇ ਨੇ। ਨਾਮ ਜਪਾ ਕੇ ਸਤਸੰਗ ਲਾ ਕੇ ਸਭ ਦਾ ਧੀਰ ਧਰਾਉਂਦੇ ਨੇ। ਰਿਹਾ ਨਾ ਜਾਂਦਾ ਬਿਨ ਤੇਰੇ ਹੁਣ, ਰਿਹਾ ਨਾ ਜਾਂਦਾ ਬਿਨ ਤੇਰੇ ਹੁਣ, ਮੇਰੇ ਸੱਜਣ ਮੀਤ ਮੁਰਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਆਣ ਦੀਦਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ।
ਦਰਦੀ ਹੂਕਾਂ ਸੁਣ ਲੋ ਸੁਆਮੀ ਜੀ ਹਰਚੰਦ ਭਨੋੜ ਦੀਆਂ, ਜਿੰਦ ਹੰਝੂਆਂ ਵਿੱਚ ਰੁੜ੍ਹ ਨਾ ਜਾਵੇ, ਅੱਖੀਆਂ ਦਰਸ਼ਨ ਲੋੜਦੀਆਂ। ਜਿੰਦ ਹੰਝੂਆਂ ਵਿੱਚ ਰੁੜ੍ਹ ਨਾ ਜਾਵੇ, ਅੱਖੀਆਂ ਦਰਸ਼ਨ ਲੋੜਦੀਆਂ। ਗਿੰਨੂ ਗੋਲਡੀ ਨੂੰ ਵੀ ਬਖ਼ਸ਼ੋ, ਗਿੰਨੂ ਗੋਲਡੀ ਨੂੰ ਵੀ ਬਖ਼ਸ਼ੋ, ਪ੍ਰੀਤ ਚਰਨ ਕਮਲਾਰੇ। ਧੰਨ ਧੰਨ ਸੁਆਮੀ ਰਾਮਪਾਲ ਜੀ, ਬਖ਼ਸ਼ੋ ਦਰਸ਼
ਦੀਦਾਰੇ। ਪਾਵੋ ਮੁੜ ਵਤਨਾਂ ਨੂੰ ਫੇਰਾ, ਰਾਵਾਂ ਤੱਕਦੇ ਸਾਰੇ।
ਧੰਨ ਧੰਨ ਸੁਆਮੀ
ਰਾਮਪਾਲ ਜੀ, ਬਖ਼ਸ਼ੋ ਦਰਸ਼ ਦੀਦਾਰੇ।